ਗਾਇਸ, ਮੈਂ ਆਇਆ ਜਾਮਣਾ ਤੋੜਨ। ਆਹ ਦੇਖੋ, ਤੁਹਾਨੂੰ ਦਿਖਾਵਾਂ ਮੈਂ ਜਾਮਣਾ। ਹਲੇ ਥੋੜ੍ਹੀਆਂ ਥੋੜ੍ਹੀਆਂ ਕੱਚੀਆਂ ਹੈਗੀਆਂ ਨੇ ਤੇ ਮੈਂ ਬਹੁਤ ਉੱਚਾ ਜਾਮਣ ਦੇ ਉੱਤੇ ਚੜ੍ਹਿਆ। ਮੈਂ ਘੱਟੋ ਘੱਟ 50 ਫੁੱਟ ਉੱਚਾ ਹੋਊਂਗਾ। ਉਹ ਵੇਖ, ਟੀਸੀ ਤੇ ਹੈਗਾ ਮੈਂ, ਜਾਮਣ ਦੀ ਟੀਸੀ ਤੇ, ਬਹੁਤ ਉੱਚਾ। ਤੇ ਥੱਲੇ ਦਿਖਾਵਾਂ ਮੈਂ ਤੁਹਾਨੂੰ, ਦੇਖੋ, ਬਹੁਤ ਉੱਚਾ। ਕੁਛ ਬੰਦੇ ਲੱਗੇ ਪਏ ਆ ਉੱਧਰ ਤੋੜਨ। ਹਲੇ ਥੋੜ੍ਹੀਆਂ ਥੋੜ੍ਹੀਆਂ ਕੱਚੀਆਂ ਜਾਮਣਾਂ, ਕਿਰੀਆਂ ਨੇ ਇੰਨੀਆਂ ਹਲੇ। ਝੋਲਿਆਂ 'ਚ ਤੋੜਨੀ ਪੈਂਦੀ ਐ, ਇਸ ਝੋਲੇ 'ਚ। ਰਿਸਕ ਤਾਂ ਬਹੁਤ ਹੈ, ਪਰ ਟੁੱਟ ਜਾਂਦੇ ਟਹਿਣੇ ਟੂਹਣੇ। ਪੌੜੀ ਤੇ ਤੋੜਦੇ ਆ ਵੈਸੇ ਤਾਂ ਅਸੀਂ, ਪਰ ਮੈਂ ਮੁੱਢ ਤੇ ਚੜ੍ਹਿਆ ਹੋਇਆ ਜਾਮਣ ਦੇ ਉੱਤਲੇ ਪਾਸੇ। ਬਾਏ।